ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਗਰਮੀਆਂ ਦੇ ਵਿੱਚ ਦੁਪੱਟਿਆਂ ਦੀ ਵੀਡੀਓ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਔਰ ਪਿਓਰ ਕਾਟਨ ਦੇ ਵਿੱਚ ਰਹੇਗਾ ਜੀ ਇਹ ਦੁਪੱਟਾ। ਖੁੱਲੀ ਡੁੱਲੀ ਪ੍ਰੋਪਰ ਲੈਂਥ ਵਿਡਥ ਹੈ ਇਹਦੀ। ਰੰਗ ਵੀ ਜੀ ਪੂਰੇ ਫਾਸਟ ਰਹਿਣ ਵਾਲੇ ਨੇ। ਇਹ ਦੇਖੋ, ਇਸ ਤਰ੍ਹਾਂ ਜੀ ਸਾਈਡ ਦੇ ਉੱਪਰ ਬੰਬਲ ਰਹਿਣਗੇ। ਇਹਦੇ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਮਿਲ ਜਾਣਗੇ। ਇਹ ਦੇਖੋ, ਜਿੱਦਾਂ ਲਾਈਟ ਕੈਮਲ ਕਲਰ ਹੈਗਾ ਇਹ। ਦੇਖੋ, ਪ੍ਰਿੰਟ ਬਹੁਤ ਹੀ ਪਿਆਰਾ ਹੈ ਇਹ ਜੀ। ਇਹਨਾਂ ਦੀ ਕੀਮਤ ਰਹੇਗੀ ਜੀ 200। 200 ਦੇ ਵਿੱਚ ਮਿਲੇਗਾ ਜੀ ਇਹ ਤੁਹਾਨੂੰ ਦੁਪੱਟਾ। ਦੁਪੱਟਾ ਪੂਰਾ ਖੁੱਲਾ ਡੁੱਲਾ ਰਹੇਗਾ ਜੀ, ਜਿੱਦਾਂ ਮਰਜ਼ੀ ਲੇਡੀਜ਼ ਜਿਹੜੀਆਂ ਇਹਦੀ ਬੁੱਕਲ ਮਾਰ ਸਕਦੀਆਂ ਨੇ। ਇਸ ਤੋਂ ਬਾਅਦ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਜੈਪੁਰੀ ਪ੍ਰਿੰਟ ਦੇ ਵਿੱਚ ਦੁਪੱਟੇ ਨੇ। ਇਹ ਵੀ ਪਿਓਰ ਕਾਟਨ ਦੇ ਵਿੱਚ ਰਹਿਣ ਵਾਲੇ ਨੇ। ਇਹ ਦੇਖੋ, ਇਸ ਤਰ੍ਹਾਂ ਦਾ ਪ੍ਰਿੰਟ ਰਹੇਗਾ। ਰੈੱਡ ਦੇ ਵਿੱਚ ਗੋਲਡਨ ਕਲਰ ਦੇ ਡੋਟਸ ਬਣੇ ਹੋਏ ਨੇ। ਫਲਾਵਰ ਦੇਖੋ ਤੁਸੀਂ ਕਿੰਨੇ ਪਿਆਰੇ ਨੇ। ਇਹਦੇ ਵਿੱਚ ਤੁਹਾਨੂੰ ਮਹਿਰੂਨ ਸ਼ੇਡ ਵੀ ਮਿਲ ਜਾਏਗਾ। ਇਹਦਾ ਪ੍ਰਿੰਟ ਵੀ ਬਹੁਤ ਹੀ ਪਿਆਰਾ ਹੈ। ਇਸ ਦੇ ਵਿੱਚ ਤੁਹਾਨੂੰ ਬਰਾਊਨ ਕਲਰ ਨਾਲ ਰੈੱਡ ਕਲਰ ਔਰ ਇਹ ਦੇਖੋ ਬਲੂ ਕਲਰ। ਇਸ ਤਰ੍ਹਾਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਜਿਹੜੇ ਡਿਜ਼ਾਈਨ ਆ ਔਰ ਕਲਰਾਂ ਦੇ ਵਿੱਚ ਜਿਹੜੇ ਤੁਹਾਨੂੰ ਦੁਪੱਟੇ ਮਿਲ ਜਾਣਗੇ। ਇਹ ਦੇਖੋ, ਇਹ ਦੇਖੋ ਜੀ, ਦੁਬਾਰਾ ਫਿਰ ਤੋਂ ਤੁਹਾਨੂੰ ਦਿਖਾਉਂਦੇ ਹਾਂ ਅਸੀਂ। ਆਹ ਦੇਖੋ, ਇੱਕ ਹੋਰ ਡਿਜ਼ਾਈਨ, ਇਹਦੇ ਵਿੱਚ ਜੀ ਲਾਈਟ ਸ਼ੇਡ ਰਹਿਣੇ ਵਾਲੇ ਨੇ। ਆਹ ਦੇਖੋ, ਪਿਓਰ ਕਾਟਨ ਦੇ ਵਿੱਚ ਰਹਿਣੇ ਵਾਲੇ ਨੇ ਜੀ ਇਹ ਦੁਪੱਟੇ, ਰੇਓਨ ਕਾਟਨ ਦੇ ਵਿੱਚ। ਇਹ ਦੇਖੋ ਬਲੂ ਸ਼ੇਡ ਦੇ ਵਿੱਚ। ਇਸ ਤਰ੍ਹਾਂ ਸਕਰੀਨ ਦੇ ਉੱਪਰ ਵੀ ਸਾਡਾ ਨੰਬਰ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਇਹਨਾਂ ਸਾਰਿਆਂ ਦੀ ਕੀਮਤ ਜਿਹੜੀ ਹੈ ਜੀ 100 ਰੁਪੀਸ ਹੈ। 100 ਰੁਪੀਸ ਦੇ ਵਿੱਚ ਮਿਲਣਗੇ ਜੀ ਤੁਹਾਨੂੰ ਇਹ ਦੁਪੱਟੇ। ਦੇਖੋ, ਪ੍ਰਿੰਟ ਬਹੁਤ ਹੀ ਪਿਆਰਾ ਹੈ, ਕਲਰ ਵੀ ਬਹੁਤ ਹੀ ਪਿਆਰੇ ਨੇ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ, ਇਹ ਦੇਖੋ, ਕਾਫੀ ਦੀ ਸ਼ੇਡ ਹੈ ਡਾਰਕ। ਇਹ ਵੀ ਬੰਬਲ ਵਾਲੇ ਦੁਪੱਟੇ ਨੇ, ਨਹੀਂ ਬਕਾਇਦਾ ਸਟਿੱਕਰ ਲੱਗੇ ਹੋਏ ਨੇ ਇਹਨਾਂ ਦੇ। ਕਲਰ ਫਾਸਟਿੰਗ ਰਹਿਣ ਵਾਲੇ ਨੇ। ਜਲਦੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।